ਜਿਲ੍ਹੇ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ੇ ਤੇ ਥੱਲ ਪਾਉਣ ਲਈ ਜਿਲ੍ਹੇ ਦੀ ਟਾਈਮ ਟੂ ਟਾਈਮ ਚੈਕਿੰਗ ਕੀਤੀ ਜਾਂਦੀ ਹੈ ਇਸੇ ਲੜੀ ਦੇ ਤਹਿਤ ਅੱਜ ਜਿਲ੍ਹੇ ਦੇ ਮੱਲਾ ਸ਼ਹਿਰੀਆ ਤੇ ਮੁਤਾਬਕ ਹੋਰ ਇਲਾਕੇ ਦੇ ਵੀ ਚੈਕਿੰਗ ਕੀਤੀ ਗਈ ਹੈ ਕਿਸ ਤਰੀਕੇ ਨਾਲ ਅਨਵਰ ਟਾਈਮ ਤੇ ਨਸ਼ੇ ਤੇ ਥੱਲ ਪਾਈ ਜਾ ਸਕਦੀ ਹੈ ਜਿਹਦਾ ਸਾਡਾ ਈਗਲ ਫਾਇਰ ਆਪਰੇਸ਼ਨਲ ਚੱਲ ਰਿਹਾ ਹੈ ਉਹਦੇ ਵਿੱਚ ਅਸੀਂ ਜਿੰਨੇ ਡਰਗ ਹੌਟਸਪੌਟਸ ਹੈ ਮੇਰੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੁਸ਼ਾਰਪੁਰ ਜਿਲ੍ਹੇ ਪੂਰਬਲ ਔਰ ਸਭੂਤਲਾ ਇਹਦੇ ਵਿੱਚ ਹੌਟਸਪੌਟਸ ਤੇ ਅਸੀਂ ਗੋਬਿਸ਼ ਤੇ ਰਹੇ ਹਾਂ ਉਹਦੇ ਵਿੱਚ ਤਪੂਰ ਥਲੇ ਦੇ ਵਿੱਚ ਜਿਵੇਂ ਸਾਡੇ ਕੋਲ 8 ਤੋਂ 10 ਹੌਟਸਪੌਟਸ ਐ ਇਹਦੇ ਸ਼ਹਿਰੀਆ ਮਹੱਲਾ ਦੇ ਵਿੱਚ ਮੈਂ ਆਇਆ ਹੈਗਾ ਇਹਨਾਂ ਦਾ ਆਪਰੇਸ਼ਨ ਤੱਕ ਹੋ ਗਿਆ ਆਲਮੋਸਟ ਪਰ ਇਹਦੇ ਵਿੱਚ ਇਸ ਆਪਰੇਸ਼ਨ ਦੇ ਵਿੱਚ ਇਹਨਾਂ ਨੇ 24 ਦੇ ਕਰੀਬ ਜਿਹੜੇ ਹੈਗੇ ਬੰਦੇ ਹੈਗੇ ਉਹਰਾਉਂ ਕਿੱਥੇ 14 ਬੰਦੇ ਅਰੈਸਟ ਕੀਤੇ ਆਂ ਔਰ 10 ਦੇ ਕਰੀਬ ਸ਼ੱਕੀ ਪੁਰਸ਼ ਜਿਹੜੇ ਹੈ ਇਹ ਪੜੇ ਬੇਸਿਕਲੀ ਸਾਡਾ ਇਹ ਸੀਗਾ ਕਿ ਇਹ ਇੱਕ ਤਲਾਬ ਸਬ ਜੇਲ ਹੁੰਦੀ ਸੀਗੀ ਤੇ ਥੋੜਾ ਨੋਟੋਰੀਅਸ ਏਰੀਆ ਸੀਗਾ ਥੋੜਾ ਕ੍ਰਾਈਮ ਇੱਥੇ ਸੀਗਾ ਇਸ ਕਰਕੇ ਇਸ ਪਾਰਟਿਕੂਲਰ ਏਰੀਆ ਦੇ ਵਿੱਚ ਪੁਲਿਸ ਕਰਦੀ ਸਰ ਅਨਰ ਟਾਈਮ ਤੇ ਜਦ ਤੱਕ ਹੋਰ ਵੀ ਜਰ ਕਿ ਡਰੱਗ ਮਾਫੀਆ ਹੈਗੇ ਉਹਨਾਂ ਨੂੰ ਕਿਸ ਤਰੀਕੇ ਨਾਲ ਨੱਥ ਪਾਈ ਜਾਉਗੇ ਕੋਈ ਹੋਰ ਵੀ ਕੋਈ ਪਲੈਨਿੰਗ ਪਲੱਸ ਸਾਡੇ ਕਿੰਨਾ 80% ਸਲੀਪਸ ਆਉਦੇ ਨੇ ਹੈਪੀਚੁਲ ਅਫੈਂਡਰਸ ਆ ਜਿਹੜੇ ਬੇਲ ਆਊਟ ਡਿਮਿਟਲਸ ਹੈ ਪਿਛਲੇ 1 ਸਾਲ ਦੇ ਵਿੱਚ ਜਿਹੜੇ ਲੁਕਾ ਖੋਹਾਂ ਦੇ ਵਿੱਚ ਜਾਂ ਚੋਰੀਆਂ ਦੇ ਵਿੱਚ ਸਿਗੇ ਇਨਵੋਲਡ ਉਹ ਬੰਦੇ ਬਾਹਰ ਆਏ ਐ ਐਨਡੀਪੀਐਸ ਦੇ ਜਿਹੜੇ ਬੇਲ ਆਊਟ ਡਿਮਿਟਲਸ ਬਾਹਰ ਆਏ ਐ ਉਹਨਾਂ ਦੀ ਲਿਸਟਾਂ ਬਣਾ ਰਿਆ ਉਹਨਾਂ ਤੇ ਸਰਵੇਲੈਂਸ ਰੱਖੀ ਜਾਏਗੀ ਕਿ ਦੁਆਰ ਤੋਂ ਤਾਂ ਨਹੀਂ ਉਹ ਕੰਮ ਕਰਦੇ ਕਿਉਂਕਿ ਬਹਿ ਸਮਝਦੇ ਆ ਕਿ ਜਿਹੜਾ 70 ਤੋਂ 80 ਜਿਹੜਾ ਹੈਬਿਚੁਅਲ ਕ੍ਰਾਈਮਡਰ ਬਾਹਰ ਆ ਜਾਂਦਾ ਉਹੀ ਕਰਦਾ ਨਵਾਂ ਨਵਾਂ ਜਿਹੜਾ ਕ੍ਰਾਈਮਨਲ ਆ ਉਹ ਘੱਟ ਜੁੜਦਾ ਲੇਕਿਨ ਜਿਹੜਾ ਹੈਬਿਚੁਅਲ ਕ੍ਰਾਈਮਡਰ ਹੈ ਉਹ ਬਾਰ-ਬਾਰ ਕ੍ਰਾਈਮ ਕਰਦਾ ਸਰ ਜਿਹੜੇ ਲੋਕ ਕਹਿੰਦੇ ਕਿ ਨਸ਼ੇ ਨੂੰ ਛੱਡ ਕੇ ਮੁਕਤ ਹਰ ਰਚ ਵਾਪਸ ਆਣਾ ਚਾਹੁੰਦੇ ਆ ਉਹ ਲਈ ਵੀ ਕੋਈ ਪ੍ਰਸ਼ਾਸਨ ਵੱਲੋਂ ਕੋਈ ਉਹਦੇ ਵਾਸਤੇ ਰੀਹੈਬਿਲੀਟੇਸ਼ਨ ਹੈ ਉਹਦੇ ਵਾਸਤੇ ਸਿਵਲ ਡਿਪਾਰਟਮੈਂਟ ਆਲਰੇਡੀ ਲਿੰਕਡ ਹੈ ਜੀਸੀ ਹੈਗੇ ਸਿਵਲ ਸਰਜਨ ਇਨਵੋਲਡ ਹੈਗੇ ਤੇ ਜਦੋਂ ਮੁਕਤ ਹਰ ਰਚ ਆਉਣਾ ਚਾਹੁੰਦਾ ਹੈ ਉਹ ਗੱਲਪਨ ਹੈ ਔਰ ਇਹੀ ਤਰ੍ਹਾਂ ਕੰਟਰੋਲ ਹੈ ਕਿ ਕ੍ਰਾਈਮਰ ਕੋਈ ਅੰਦਰ ਵਿ ਤਸਰ ਜਿਹੜੇ ਕਿ ਹੋਰ ਡਰਗ ਮਾਫੀਆ ਵਾ ਜਿਹੜੇ ਕਿ ਕ੍ਰਿਮੀਨਲ ਮਾਈਂਡਡ ਬੰਦੇ ਆ ਤਾਂ ਉਹਨਾਂ ਨੂੰ ਕੋਈ ਮੈਸੇਜ ਕਨਵੇ ਚ ਕਰਨਾ ਚਾਹੁੰਗਾ ਪ੍ਰਸ਼ਾਸਨ ਵੱਲੋਂ ਦੇਖੋ ਆਹ ਯਾਦਾ ਏਰੀਆ ਨੂੰ ਛੱਡ ਕੇ ਭੱਜੋ ਇੱਥੋਂ ਜਾਂ ਫਿਰ ਉਹ ਆਪਣਾ ਕੰਮ ਬੰਦ ਕਰ ਦਿਓ ਕਿਉਂਕਿ ਅਸੀਂ ਕਿਸੇ ਨੂੰ ਵੀ ਨਹੀਂ ਛੱਡਾਂਗੇ ਡਰਗ ਦੇ ਵਿਚ ਟੈਕ